ਗੌਰਵ ਜੀ, ਹਾਲੇਲੂਇਆ, ਹਾਲੇਲੂਇਆ।
ਜ਼ੋਰ ਨਾਲ, ਜ਼ੋਰ ਨਾਲ।
Vishal Ramdasia channel ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਆਪਣੀ ਤਸਵੀਰਾਂ ਦੇ ਉੱਤੇ ਕਿ ਬੀਤੇ ਦਿਨੀਂ ਜੋ ਕਿ ਗੁਰਦਾਸਪੁਰ ਦੇ ਵਿੱਚ ਇੱਕ ਵੱਡੀ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦਾ ਜੋ ਕਿ ਉਹਨਾਂ ਨੇ welcome ਕੀਤਾ, ਉਹਨਾਂ ਨੂੰ ਸੱਦਾ ਦਿੱਤਾ ਗਿਆ ਔਰ ਉਹ ਮੁੱਖ ਮਹਿਮਾਨ ਦੇ ਤੌਰ ਤੇ ਉੱਥੇ ਮੀਟਿੰਗ ਦੇ ਉੱਤੇ ਪਹੁੰਚੇ। ਔਰ ਦੇਖ ਸਕਦੇ ਹੋ ਕਿ ਕਿਵੇਂ ਸਭ ਕਲੀਸਿਆ ਦੇ ਵੱਲੋਂ, ਸਭ ਲੋਕਾਂ ਦੇ ਵੱਲੋਂ ਜੋ ਕਿ ਗੌਰਵ ਜੀ ਦਾ ਜੋ ਕਿ ਸਵਾਗਤ ਕੀਤਾ ਗਿਆ, ਜੋ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਤੁਸੀਂ ਜਾਣਦੇ ਹੋ, ਸਭ ਲੋਕ ਜਾਣਦੇ ਨੇ ਕਿ ਕਿੰਨਾ ਵੱਡਾ ਜੋ ਕਿ ਪਰਮੇਸ਼ਰ ਦੇ ਉਹ ਸੇਵਕਾਈ ਨੂੰ ਕਰ ਰਹੇ ਨੇ, ਲੋਕਾਂ ਦੀ ਹੈਲਪ ਦੇ ਲਈ ਹਮੇਸ਼ਾ ਹੀ ਅੱਗੇ ਰਹਿੰਦੇ ਨੇ ਔਰ ਲੋਕਾਂ ਦੀ ਜੋ ਕਿ ਹੈਲਪ ਕਰਦੇ ਨੇ, ਪਾਸਟਰਾਂ ਦੀ ਹੈਲਪ ਦੇ ਲਈ ਅੱਗੇ ਰਹਿੰਦੇ ਨੇ। ਔਰ ਆਓ ਅਸੀਂ ਪਹਿਲੇ ਫੁੱਲ ਵੀਡੀਓ ਨੂੰ ਵਾਚ ਕਰਦੇ ਹਾਂ, ਜਿਸ ਦੇ ਵਿੱਚ ਬ੍ਰਦਰ ਗੌਰਵ ਜੀ ਨੇ ਸਮੁੱਚੇ ਜੋ ਕਿ ਕਲੀਸਿਆ ਹੀ ਸਭ ਲੋਕਾਂ ਨੂੰ ਇੱਕ ਮੈਸੇਜ ਦਿੱਤਾ ਕਿ ਉਹ ਹਮੇਸ਼ਾ ਹੀ ਆਪਣੇ ਜੋ ਕਿ ਲੋਕਾਂ ਦੇ ਨਾਲ, ਮਸੀਹ ਭਾਈਚਾਰੇ ਦੇ ਨਾਲ ਖੜੇ ਰਹਿਣਗੇ ਔਰ ਜੋ ਕੋਈ ਵੀ ਵਿਰੋਧੀ ਪਰਮੇਸ਼ਰ ਦੇ ਲੋਕਾਂ ਨੂੰ, ਪਰਮੇਸ਼ਰ ਦੇ ਦਾਸਾਂ ਨੂੰ ਜੋ ਪਰੇਸ਼ਾਨ ਕਰੇਗਾ, ਉਸ ਦੇ ਖਿਲਾਫ ਖੜੇ ਹੋ ਕੇ ਉਹਨਾਂ ਦੇ ਨਾਲ ਲੜਦੇ ਰਹਿਣਗੇ ਔਰ ਮਸੀਹ ਭਾਈਚਾਰੇ ਨੂੰ ਜੋ ਕਿ ਇਨਸਾਫ ਦਿਵਾਉਂਦੇ ਰਹਿਣਗੇ। ਆਓ ਅਸੀਂ ਵੀਡੀਓ ਨੂੰ ਵਾਚ ਕਰਦੇ ਹਾਂ।
ਤਾੜੀਆਂ।
ਸੋ ਪਿਛਲੇ ਦਿਨਾਂ ਦੇ ਵਿੱਚ ਜਿੱਦਾਂ ਤੁਸੀਂ ਦੇਖਿਆ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੇ ਕੰਮ ਕੀਤਾ ਆਪਣੇ ਮਸੀਹ ਭਾਈਚਾਰੇ ਦੇ ਲਈ, ਉਹ ਭਾਵੇਂ ਸਨੀ ਦਿਓਲ ਹੋਵੇ, ਭਾਵੇਂ ਬਾਦਸ਼ਾਹ ਰੈਪਰ ਹੋਵੇ, ਜਾਂ ਕੋਈ ਕਿੱਡਾ ਵੀ ਵੱਡਾ ਧਨਾਢ ਹੋਵੇ, ਜਾਂ ਜਿੱਡਾ ਮਰਜ਼ੀ ਵੱਡਾ ਵਿਰੋਧੀ ਹੋਵੇ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੇ ਉਹਨਾਂ ਨੂੰ ਨੱਥ ਪਾਈ ਔਰ ਡਟ ਕੇ ਉਹਨਾਂ ਦਾ ਵਿਰੋਧ ਕੀਤਾ ਵਾ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਨਾ ਹੀ ਤੇ ਅਸੀਂ ਅੱਕਣਾ ਵਾ, ਤੇ ਨਾ ਹੀ ਅਸੀਂ ਥੱਕਣਾ ਵਾ, ਤੇ ਨਾ ਹੀ ਅਸੀਂ ਝੱਕਣਾ ਵਾ। ਮਸੀਹ ਕੌਮ ਦੇ ਲਈ, ਮਸੀਹ ਭਾਈਚਾਰੇ ਦੇ ਲਈ ਅਸੀਂ ਤਤ ਬਰ ਤਤ ਤਿਆਰ ਹਾਂ। ਅਗਰ ਕਿਸੇ ਵਿਰੋਧੀ ਦੀ ਅੱਖ ਸਾਡੇ ਕਿਸੇ ਪਰਮੇਸ਼ਵਰ ਦੇ ਦਾਸ ਨੂੰ ਮੈਲੀ ਨਿਗਾਹ ਨਾਲ ਦੇਖੇਗੀ ਜਾਂ ਕਿਸੇ ਮਸੀਹ ਕੌਮ ਦੇ ਭੈਣ ਭਰਾ ਨੂੰ ਮਾੜੀ ਨਿਗਾਹ ਨਾਲ ਦੇਖੇਗੀ, ਉਹ ਅੱਖ ਕੱਢ ਲਿੱਤੀ ਜਾਵੇਗੀ।
ਹਾਲੇਲੂਇਆ।
ਮੇਰੇ ਭੈਣੋ ਤੇ ਭਰਾਵੋ, ਪਰਮੇਸ਼ਵਰ ਨੇ ਸਾਨੂੰ ਪਿਆਰ ਕਰਨਾ ਸਿਖਾਇਆ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਹਾਂ। ਔਰ ਜਿੱਥੇ ਅਸੀਂ ਸਾਰਿਆਂ ਨੂੰ ਪਿਆਰ ਕਰਦੇ ਹਾਂ, ਉੱਥੇ ਅਸੀਂ ਆਪਣੀ ਕੌਮ ਦੇ ਲਈ ਹਿੱਕ ਤਾਣ ਕੇ ਵੀ ਖੜੇ ਹਾਂ।
ਸੋ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਆਵਾਜ਼ ਨੂੰ ਸੁਣ ਰਹੇ ਨੇ, ਤੁਹਾਨੂੰ ਡਰਨ ਦੀ ਲੋੜ ਨਹੀਂ ਆ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਆ। ਖੁੱਲ੍ਹ ਦਿਲੀ ਦੇ ਨਾਲ ਤੁਸੀਂ ਪਰਮੇਸ਼ਵਰ ਦਾ ਕੰਮ ਕਰੋ ਔਰ ਜਿੱਥੇ ਕਿਤੇ ਵੀ ਕੋਈ ਵਿਰੋਧੀ ਆਏਗਾ ਤੁਹਾਨੂੰ ਰੋਕਣ ਦੇ ਲਈ, ਉੱਥੇ ਦੋ ਕਦਮ ਤੁਸੀਂ ਵੀ ਅੱਗੇ ਗਲੋਬਲ ਕ੍ਰਿਸਚੀਅਨ ਕਮੇਟੀ ਨੂੰ ਦੇਖੋਗੇ।
ਹਾਲੇਲੂਇਆ।
ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਰਮੇਸ਼ਵਰ ਦਾ ਕਿ ਪਰਮੇਸ਼ਵਰ ਨੇ ਸਾਨੂੰ ਸਾਡੇ ਆਤਮਿਕ ਪਿਤਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦਿੱਤੇ, ਜਿਨ੍ਹਾਂ ਨੇ ਸਾਨੂੰ ਇਹ ਟੀਮ ਬਣਾ ਕੇ ਦਿੱਤੀ ਔਰ ਇੱਕ ਮਾਲਾ ਦੇ ਵਿੱਚ ਸਾਨੂੰ ਸਾਰਿਆਂ ਨੂੰ ਜਿਹੜਾ ਵਾ ਜੋੜ ਕੇ ਸਾਨੂੰ ਇੱਕ ਏਦਾਂ ਦੀ ਮਾਲਾ ਬਣਾਤੀ ਵੀ ਜਿਹੜੀ ਵੈਰੀਆਂ ਦੇ ਗਲ ਦਾ ਜਿਹੜੀ ਫੰਦਾ ਬਣ ਚੁੱਕੀ ਹੈ। ਸੋ ਤੁਹਾਡੇ ਨਾਲ ਅੱਜ ਵਾਅਦਾ ਕਰਕੇ ਜਾਂਦੇ ਆ, ਜਿੱਥੇ ਤੁਹਾਡਾ ਪਸੀਨਾ ਡੁੱਲੇਗਾ, ਸਾਡਾ ਖੂਨ ਡੁੱਲੂਗਾ।
ਹਾਲੇਲੂਇਆ।
ਤੁਸੀਂ ਸਾਰੇ ਸਾਡੇ ਸਤਿਕਾਰ ਦੇ ਯੋਗ ਜੇ। ਔਰ ਪਾਸਟਰ ਅਜੇ ਯਹੋਸ਼ੂਆ ਜੀ, ਇਹ ਸਾਡੇ ਸਪਿਰਚੁਅਲ ਬ੍ਰਦਰ ਵੀ ਨੇ, ਇਹ ਅਪੋਸਟਲ ਜੀ ਦੀ ਮੈਂਟਰਸ਼ਿਪ 'ਚ ਨੇ। ਔਰ ਮੈਂ ਸਮਝਦਾ ਵੀ ਜਿਹੜੇ ਅਪੋਸਟਲ ਜੀ ਦੀ ਮੈਂਟਰਸ਼ਿਪ 'ਚ ਨੇ, ਜਿੰਨੇ ਵੀ ਪਰਮੇਸ਼ਵਰ ਦੇ ਦਾਸ ਸੇਵਾ ਕਰ ਰਹੇ ਨੇ ਜਾਂ ਉਹਨਾਂ ਦੀ ਮੈਂਟਰਸ਼ਿਪ 'ਚ ਨਹੀਂ ਵੀ ਨੇ, ਉਹ ਵੀ ਪਰਮੇਸ਼ਵਰ ਦੇ ਮਹਾਨ ਦਾਸ ਨੇ, ਸਾਡੀ ਦੂਣੇ ਆਦਰ ਦੇ ਯੋਗ ਨੇ।
ਪਰਮੇਸ਼ਰ ਦੇ ਦਾਸਾਂ ਦੀ ਜ਼ੋਰਦਾਰ ਕਲੀਸਿਆ ਤਾਰੀਫ ਕਰਾਂਗੇ।
ਸੋ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਹਰ ਇੱਕ ਆਪਣੇ ਭੈਣ ਭਰਾ ਦੇ ਨਾਲ ਖੜੀ ਆ। ਔਰ ਜਿੱਦਾਂ ਤੁਹਾਨੂੰ ਲੂਕਸ ਮਸੀਹ ਜੀ ਨੇ ਦੱਸਿਆ ਵੀ ਸਾਡਾ ਮਹਿਲਾ ਵਿੰਗ ਆ, ਯੂਥ ਵਿੰਗ ਆ, ਪੋਲੀਟੀਕਲ ਵਿੰਗ ਆ, ਉਹ 'ਚ ਵੱਧ ਚੜ੍ਹ ਕੇ ਹਿੱਸਾ ਲਵੋ ਔਰ ਸਾਡੇ ਨਾਲ ਮਿਲ ਕੇ ਆਪਣੀ ਕੌਮ ਦੀ ਸੇਵਾ ਕਰੋ, ਕਿਉਂਕਿ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਵੀ ਫਸਲ ਜਿਹੜੀ ਆ ਪੱਕ ਚੁੱਕੀ ਆ, ਵਾਢੇ ਜਿਹੜੇ ਘੱਟ ਨੇ। ਤੁਸੀਂ ਦੇਖ ਰਹੇ ਹੋ ਕਿੱਦਾਂ ਲੋਕ ਅਣਜਾਤੀਆਂ ਤੋਂ ਵੀ ਪਰਮੇਸ਼ਵਰ ਦੇ ਵਿੱਚ ਆ ਰਹੇ ਨੇ, ਪਰਮੇਸ਼ਵਰ ਦੇ ਦਾਸਾਂ ਦੇ ਸਦਕਾ ਉਹ ਪ੍ਰਭੂ ਨੂੰ ਮੰਨ ਰਹੇ ਨੇ। ਔਰ ਜਦੋਂ ਅਣਜਾਤੀਆਂ ਦੇ ਲੋਕ ਸਾਡੇ ਭਰਾ ਸਾਡੇ ਕੋਲ, ਭੈਣਾਂ ਸਾਡੀਆਂ ਆਉਂਦੀਆਂ ਨੇ, ਫਿਰ ਉਹਨਾਂ ਨੂੰ ਕੰਮ ਵੀ ਪੈਂਦੇ ਨੇ। ਜਦੋਂ ਉਹ ਹੋਰ ਕਿਸੇ ਬੰਦੇ ਕੋਲ ਜਾਂਦੇ ਨੇ, ਅਣਜਾਤੀ ਦੇ ਕਿਸੇ ਬੰਦੇ ਕੋਲ, ਵੀ ਸਾਡੀ ਮਦਦ ਕਰੋ, ਸਾਡੀ ਸਹਾਇਤਾ ਕਰੋ, ਉਹ ਲੋਕ ਉਹਨਾਂ ਨੂੰ ਸ਼ਰਮਿੰਦਾ ਕਰਦੇ ਨੇ। ਉਹ ਕਹਿੰਦੇ, ਤੁਸੀਂ ਕਿਹੜਾ ਸਾਡੇ ਕੋਲ ਆਉਂਦੇ ਜੇ, ਜਿੱਧਰ ਜਾਂਦੇ ਜੇ ਜਾਓ ਉਹਨਾਂ ਕੋਲ, ਉਹਨਾਂ ਕੋਲ ਕੰਮ ਕਰਾਓ। ਸੋ ਤੁਹਾਨੂੰ ਤਗੜਿਆ ਹੋਣਾ ਪੈਣਾ ਵਾ।
ਹਾਲੇਲੂਇਆ।
ਇੱਕ ਘਰ ਦਾ ਜਿਹੜਾ ਮੁਖੀ ਆ, ਉਹਦੀ ਜ਼ਿੰਮੇਵਾਰੀ ਸਾਰੇ ਘਰ ਦੀ ਹੁੰਦੀ ਆ। ਅਗਰ ਸਾਡੇ ਭੈਣ ਭਰਾ ਸਾਡੇ ਕੋਲ ਆ ਰਹੇ ਨੇ, ਉਹਨਾਂ ਦੇ ਦੁੱਖ ਸੁੱਖ ਦੇ ਭਾਈਵਾਲ ਵੀ ਅਸੀਂ ਆ। ਔਰ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਆ। ਤੁਸੀਂ ਸਾਨੂੰ ਕੰਮ ਦੱਸੋ, ਅਸੀਂ ਉਹ ਤੁਹਾਡੇ ਕੰਮ ਕਰਵਾਵਾਂਗੇ, ਭਾਵੇਂ ਪੁਲਿਸ ਦੇ ਕੰਮ ਹੋਣ, ਭਾਵੇਂ ਸਰਕਾਰ ਦੇ ਹੋਣ।
ਹਾਲੇਲੂਇਆ।
ਤੁਹਾਨੂੰ ਇੱਧਰ ਉੱਧਰ ਦੇਖਣ ਦੀ ਲੋੜ ਨਹੀਂ ਆ।
ਪਰਮੇਸ਼ਵਰ ਨੇ, ਪ੍ਰਭੂ ਯੀਸ਼ੂ ਮਸੀਹ ਨੇ ਉਹ ਤਾਕਤ ਸਾਨੂੰ ਦਿੱਤੀ ਆ, ਜਿਹਦੇ ਨਾਲ ਜਦੋਂ ਅਸੀਂ ਪ੍ਰਭੂ ਯੀਸ਼ੂ ਮਸੀਹ ਦਾ ਨਾਮ ਲੈ ਕੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਕੋਈ ਵੀ ਮੈਂਬਰ, ਕੋਈ ਵੀ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ ਕਿਤੇ ਜਾਂਦਾ ਤਾਂ ਪਰਮੇਸ਼ਵਰ ਦਾ ਫੇਵਰ ਉਹਨੂੰ ਮਿਲਦਾ, ਪਰ ਪ੍ਰਸ਼ਾਸਨ ਉਹਦੀ ਸੁਣਦਾ। ਸੋ ਨਿਧੜਕ ਹੋ ਕੇ ਤੁਸੀਂ ਆਪਣੇ ਪ੍ਰਭੂ ਨੂੰ ਮੰਨੋ, ਪ੍ਰਭੂ ਦੀ ਸੇਵਾ ਕਰੋ, ਆਪਣੇ ਕੰਮ ਦੱਸੋ, ਤੁਹਾਡੇ ਕੰਮ ਵੀ ਕੀਤੇ ਜਾਣਗੇ, ਤੁਹਾਡੇ ਨਾਲ ਖਲੋਤਾ ਵੀ ਜਾਏਗਾ ਔਰ ਤੁਹਾਨੂੰ ਇਨਸਾਫ ਲੈ ਕੇ ਦਿੱਤਾ ਜਾਏਗਾ। ਸੋ ਇਹਨਾਂ ਸ਼ਬਦਾਂ ਨਾਲ ਮੈਂ ਵਿਰਾਮ ਲੈਣਾ। ਮੈਂ ਬਹੁਤ ਬਹੁਤ ਇੱਥੇ ਆਏ ਨੇ। ਅਸੀਂ ਭਲੀ ਭਾਂਤੀ ਜਾਣਦੇ ਹਾਂ, ਅਸੀਂ ਉਹ ਕੌਮ ਆ ਜਿਹਦੇ ਕਰਕੇ ਪਰਮੇਸ਼ਵਰ ਨੇ ਸਮੁੰਦਰ ਵੀ ਦੋ ਭਾਗ ਕਰਤਾ, ਬਾਰਿਸ਼ਾਂ ਬੁਰਸ਼ਾਂ ਦੀ ਗੱਲ ਹੀ ਕੋਈ ਨਹੀਂ।
ਹਾਲੇਲੂਇਆ।
ਸੋ ਮੈਂ ਇੱਕ ਵਾਰੀ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਹਾਲੇਲੂਇਆ।
ਹਾਲੇਲੂਇਆ। ਇਸ ਮੈਂ ਤੁਹਾਡੇ ਨਾਲ 2 ਮਿੰਟ ਲਈ ਪ੍ਰਧਾਨ ਜੀ ਦੇ ਬਾਰੇ ਕੁਝ ਦੱਸਣਾ ਚਾਹੁੰਦਾ ਕਿ ਜਿਸ ਦਿਨ ਸਾਡੇ ਪ੍ਰਧਾਨ ਗੌਰਵ ਜੀ ਨੂੰ ਸਾਡੇ ਆਤਮਿਕ ਪਿਤਾ ਜੀ ਨੇ ਪ੍ਰਧਾਨ ਲਗਾਇਆ ਸੀ ਨਾ, ਜਿਸ ਮੀਟਿੰਗ ਵਿੱਚ, ਉਸ ਮੀਟਿੰਗ ਵਿੱਚ ਮੈਂ ਮੌਜੂਦ ਸੀ, ਮੈਂਟਰਸ਼ਿਪ ਮੀਟਿੰਗ ਸੀ। ਔਰ ਜਦੋਂ ਮੈਨੂੰ ਪਤਾ ਲੱਗਾ ਕਿ ਗਲੋਬਲ ਐਕਸ਼ਨ ਕ੍ਰਿਸਚੀਅਨ ਕਮੇਟੀ ਦੇ ਸਾਡੇ ਇੰਡੀਆ ਦੇ ਪ੍ਰਧਾਨ ਜਿਹੜੇ ਆ, ਵੈਸੇ ਤੇ ਵਰਲਡ ਦੇ ਪ੍ਰਧਾਨ ਆ, ਪਰ ਇੰਡੀਆ ਦੇ ਪ੍ਰਧਾਨ ਸ਼੍ਰੀ ਜਤਿੰਦਰ ਸਿੰਘ ਗੌਰਵ ਜੀ ਆ ਰਿਹਾ, ਮੈਂ ਪੂਰਾ ਖੁਸ਼ ਸੀ। ਹਾਲੇਲੂਇਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੇ ਪੰਜਾਬ ਦੇ ਵਿੱਚ, ਇੰਡੀਆ ਵਿੱਚ ਬੜੇ ਐਸੇ ਆਏ, ਸਾਡੇ ਨਾਲ ਜੁੜੋ, ਸਾਡੇ ਨਾਲ ਜੁੜੋ, ਐਦਾਂ ਹੋ ਜਾਏਗਾ, ਪਰ ਕੁਝ ਨਹੀਂ ਹੋਇਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੋ ਮੈਂ ਆਪਣੇ ਮੈਂਟਰ ਦੇ ਕੋਲੋਂ ਸਿੱਖਿਆ, ਇਸ ਧਰਤੀ ਦੇ ਉੱਪਰ ਦੋ ਪ੍ਰਕਾਰ ਦੇ ਬੂਟੇ ਹੁੰਦੇ ਆ। ਇੱਕ ਉਹ ਬੂਟਾ ਹੁੰਦਾ ਜਿਹਨੂੰ ਕਿ ਇੱਕ ਮਾਲੀ ਖੁਦ ਲਾਉਂਦਾ, ਟੋਆ ਕੱਢਦਾ, ਪਾਣੀ ਦਿੰਦਾ, ਖਾਦ ਪਾਉਂਦਾ, ਔਰ ਉਹ ਬੂਟਾ ਸਦਾ ਹਰਾ ਭਰਾ ਰਹਿੰਦਾ, ਕਿਉਂਕਿ ਉਹ ਮਾਲੀ ਦੇ ਹੱਥੀਂ ਲਗਾਇਆ ਗਿਆ, ਮਾਲੀ ਦਾ ਧਿਆਨ ਰੱਖਦਾ। ਇੱਕ ਬੂਟਾ ਉਹ ਹੁੰਦਾ ਜਿਹੜਾ ਆਪਣੇ ਆਪ ਹੀ ਉੱਗ ਗਿਆ, ਜਿਹਨੂੰ ਕਿਸੇ ਨੇ ਉਗਾਇਆ ਨਹੀਂ, ਪੰਗ ਜਾਂ ਕਿਸੇ ਹੋਰ ਚੀਜ਼ ਲਾ ਲਓ। ਹਾਲੇਲੂਇਆ। ਪਰ ਇਸ ਬੂਟੇ ਨੂੰ ਲਾਉਣ ਵਾਲੇ ਸਾਡੇ ਯਹੋਵਾ ਪਰਮੇਸ਼ਰ ਔਰ ਯਹੋਵਾ ਪਰਮੇਸ਼ਰ ਦੇ ਦਾਸ, ਜਿਨ੍ਹਾਂ ਨੇ ਇਸ ਇੰਡੀਆ ਦੇ ਵਿੱਚ ਯੀਸ਼ੂ ਯੀਸ਼ੂ ਕਰਾਤੀ ਆ, ਜਦੋਂ ਉਹਨਾਂ ਨੇ ਇਹਨਾਂ ਨੂੰ ਪ੍ਰਧਾਨ ਲਗਾਇਆ, ਮੈਂ ਪੂਰਾ ਖੁਸ਼ ਸੀ। ਹਾਲੇਲੂਇਆ। ਔਰ ਜਿੱਥੇ ਵੀ ਸਾਨੂੰ ਕਿਤੇ ਲੋੜ ਪੈਂਦੀ ਆ, ਇਹ ਪ੍ਰਧਾਨ ਜੀ ਰਾਤ 3 ਵਜੇ ਵੀ ਇਹਨਾਂ ਨੂੰ ਕਾਲ ਕਰੋ, ਸਾਡੀ ਕਾਲ ਨੂੰ ਅਟੈਂਡ ਕਰਦੇ ਆ। ਹਾਲੇਲੂਇਆ। ਅਗਲਾ ਸਮਾਂ ਸਟੇਟ ਸੈਕਟਰੀ ਨੂੰ ਔਰ ਉਸ ਤੋਂ ਬਾਅਦ ਆ ਪਰਮੇਸ਼ਰ ਦਾ ਵਚਨ ਹੋਵੇਗਾ। ਜਲਦੀ ਜਲਦੀ।
ਹਾਲੇਲੂਇਆ। ਸੋ ਇਸ ਤੋਂ ਬਾਅਦ
ਕਿ ਆਪਾਂ ਵੱਧ ਚੜ੍ਹ ਕੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਹਿੱਸਾ ਬਣੀਏ, ਜਿਹਦੇ ਵਿੱਚ ਭੈਣਾਂ ਦੇ ਲਈ ਸਾਡਾ ਇਸਤਰੀ ਵਿੰਗ ਹੈ, ਜਿਹੜੇ ਸਾਡੇ ਨੌਜਵਾਨ ਸਾਥੀ ਨੇ, ਉਹਨਾਂ ਦੇ ਲਈ ਯੂਥ ਵਿੰਗ ਹੈ, ਔਰ ਸਾਡੇ ਜਿਹੜੇ ਲਗਾਤਾਰ ਚੇਨ ਬਣਾ ਕੇ ਸਾਡੇ ਲਈ ਦੁਆਵਾਂ ਕਰਦੇ ਰਹਿੰਦੇ ਨੇ, ਪਾਸਟਰ ਵਿੰਗ ਹੈ, ਔਰ ਜਿਹੜੇ ਥਾਣੇ ਕਚਹਿਰੀਆਂ ਦੇ ਵਿੱਚ ਆਪਣੇ ਲੋਕਾਂ ਦੀ
ਸਭ ਤੋਂ ਪਹਿਲਾਂ ਪ੍ਰਧਾਨ ਜੀ ਦਾ ਸਨਮਾਨਿਤ ਕੀਤਾ ਜਾਵੇਗਾ। ਸੋ ਇਹਨਾਂ ਨੂੰ ਸਨਮਾਨਿਤ ਕਰੇਗੀ ਜੋ ਪਿੰਡ ਦੀ ਪੂਰੀ ਟੀਮ, ਜੋ ਸਾਡੇ ਪੰਜਾਬ ਪ੍ਰਧਾਨ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਅੱਗੇ ਆ ਜਾਓ। ਸੋ ਪ੍ਰਧਾਨ ਜੀ ਦਾ ਸਨਮਾਨ ਕੀਤਾ ਜਾਵੇਗਾ। ਸੋ ਜਿੰਨੀ ਵੀ ਟੀਮ ਆ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਪੂਰੀ ਟੀਮ ਅੱਗੇ ਆ ਜਾਏ। ਸੋ ਇਸ ਤੋਂ ਬਾਅਦ ਜੋ ਪੰਜਾਬ ਪ੍ਰਧਾਨ ਨੇ ਡਾਕਟਰ ਲੁਕਸ ਮਸੀਹ ਜੀ, ਉਹਨਾਂ ਦਾ ਵੀ ਸਨਮਾਨ ਕੀਤਾ ਜਾਵੇਗਾ। ਸੋ ਇਸ ਤੋਂ ਬਾਅਦ ਜੋ ਸਨਮਾਨ ਦਾ ਸਿਸਟਮ ਆ, ਉਹਨੂੰ ਰੋਕਿਆ ਜਾਵੇਗਾ। ਪ੍ਰਧਾਨ ਜੀ ਤੁਹਾਡੇ ਵਿੱਚ 2-4 ਮਿੰਟ ਸ਼ਬਦ ਜੋ ਰੱਖਣਗੇ, ਆਪਣੇ ਵਿਚਾਰ ਤੁਹਾਨੂੰ ਦੱਸਣਗੇ। ਸੋ ਤੁਹਾਡੀਆਂ ਤਾੜੀਆਂ ਦੇ ਵਿੱਚ ਸਾਡੇ ਨੈਸ਼ਨਲ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ, ਜੋ ਤੁਹਾਡੇ ਵਿੱਚ 2-4 ਮਿੰਟ ਆਪਣੇ ਤੁਹਾਡੇ ਰੂਬਰੂ ਹੋਣਗੇ।
ਹਾਲੇਲੂਇਆ, ਹਾਲੇਲੂਇਆ। बोलो प्रभु यीशु मसीह के नाम की जय। तो जिंदा आसमान पे कहाँ भी। ਹਾਲੇਲੂਇਆ।
ਹਾਲੇਲੂਇਆ।
ਮੇਰੇ ਬਹੁਤ ਹੀ ਪਰਮ ਸਤਿਕਾਰਯੋਗ ਜਿੰਨੇ ਵੀ ਪਰਮੇਸ਼ਵਰ ਦੇ ਦਾਸ ਔਰ ਦਾਸੀ ਇਸ ਜਗ੍ਹਾ ਤੇ ਪਹੁੰਚੇ ਨੇ, ਮੈਂ ਸਾਰਿਆਂ ਨੂੰ ਦਿਲੋਂ ਧੰਨਵਾਦ ਕਰਦਾ ਔਰ welcome ਕਰਦਾ। ਪਹਿਲਾਂ ਜ਼ੋਰ ਦੇ ਨਾਲ ਤਾੜੀਆਂ ਤੁਸੀਂ ਆਪਣੇ ਲਈ ਮਾਰ ਦਿਓ। ਸੋ ਸਾਡੇ ਬਹੁਤ ਹੀ ਪਰਮੇਸ਼ਵਰ ਦੇ ਪਿਆਰੇ ਦਾਸ ਪਾਸਟਰ ਅਜੇ ਯਹੋਸ਼ੂਆ ਜੀ ਲਈ ਤਾੜੀਆਂ ਮਾਰ ਦਿਓ। ਸੋ ਮੈਂ ਪੂਰੇ ਆਪਣੇ ਮਸੀਹ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ ਇਸ ਮਾਣ ਸਤਿਕਾਰ ਦੇਣ ਦੇ ਲਈ। ਮੈਂ ਸਦਾ ਤੁਹਾਡਾ ਰਿਣੀ ਹਾਂ। ਨਾ ਹੀ ਤੇ ਮੇਰੀ ਕੋਈ ਔਕਾਤ ਆ ਤੇ ਨਾ ਹੀ ਮੇਰੇ ਕੋਲ ਅੱਜ ਕੋਈ ਲਫ਼ਜ਼ ਆ ਵੀ ਜਿਹਦੇ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਸੋ ਤੁਸੀਂ ਛੋਟਾ ਭਰਾ ਸਮਝ ਕੇ ਜਾਂ ਵੱਡਾ ਭਰਾ ਸਮਝ ਕੇ ਮਾਣ ਸਤਿਕਾਰ ਦੇ ਰਹੇ ਹੋ।
ਦਾਸ ਜੋ ਜਤਿੰਦਰ ਮਸੀਹ ਗੌਰਵ ਜੀ ਸਮਾਜ ਦੀ ਸੇਵਾ ਔਰ ਕ੍ਰਿਸਚਨਾਂ ਦੀ ਸੇਵਾ ਔਰ ਪੂਰੇ ਦੇਸ਼ ਦੀ ਸੇਵਾ ਕਰ ਰਹੇ ਨੇ, ਉਹਨਾਂ ਨੂੰ ਸੱਦਿਆ ਤੇ ਪ੍ਰਭੂ ਜੀ, ਇਸ ਜਗ੍ਹਾ ਦੇ ਉੱਤੇ ਬੁਲਾ ਕੇ ਇੱਕ ਪਰਿਵਾਰ ਦੇ ਵਿੱਚ ਹੋਰ ਪਰਿਵਾਰ ਵੱਡਾ ਕਰਨ ਦਾ ਪ੍ਰਭੂ ਜੀ ਯਤਨ ਕੀਤਾ, ਇਹਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਜੋ ਤੁਹਾਡੇ ਦਾਸ ਨੇ ਪ੍ਰਭੂ ਜੀ ਮੀਟਿੰਗ ਦਾ ਅਰੇਂਜਮੈਂਟ ਕੀਤਾ, ਪੂਰੀ ਟੀਮ ਨੇ ਮੀਟਿੰਗ ਦਾ ਅਰੇਂਜਮੈਂਟ ਕੀਤਾ, ਇਹਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਖੁਦਾਵੰਦ, ਜਿੰਨਾ ਸਮਾਂ ਬੀਤ ਗਿਆ, ਬਾਕੀ ਸਮਾਂ ਤੁਹਾਡੇ ਹੱਥ ਵਿੱਚ ਦੇ ਦਿੰਦੇ ਹਾਂ। ਤੁਸੀਂ ਇਹਨਾਂ ਸਭਨਾਂ ਨੂੰ ਸੰਭਾਲਣਾ। ਅੱਜ ਜੋ ਜੋ ਜ਼ਿੰਮੇਵਾਰੀ ਗਲੋਬਲ ਵੱਲੋਂ ਖੁਦਾਵੰਦ ਤੁਹਾਡੇ ਦਾਸ ਜਤਿੰਦਰ ਮਸੀਹ ਗੌਰਵ ਵੱਲੋਂ, ਪੂਰੀ ਟੀਮ ਦੇ ਵੱਲੋਂ ਇਸ ਇਲਾਕੇ ਨੂੰ ਦਿੱਤੀ ਜਾਵੇ ਪ੍ਰਭੂ ਜੀ, ਇਹ ਇਲਾਕਾ ਪ੍ਰਭੂ ਦਿਨ ਪ੍ਰਤੀ ਦਿਨ ਯੀਸ਼ੂ ਦੇ ਨਾਂ ਦੇ ਵਿੱਚ ਫੈਲਦਾ ਜਾਵੇ ਔਰ ਗਲੋਬਲ ਦਾ ਪਰਿਵਾਰ ਹੋ
ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਤੁਸੀਂ ਵੀਡੀਓ ਨੂੰ ਦੇਖਿਆ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਔਰ ਜੇਕਰ ਤੁਸੀਂ Vishal Ramdasia ਚੈਨਲ ਤੇ ਪਹਿਲੀ ਵਾਰ ਹੋ ਤੇ ਅਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। God bless you all.